ਫਲੈਸ਼ ਨਹੀਂ ਚੱਲੀ, ਚਲੋ ਕੋਈ ਨਾ। ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਆਪਣੇ ਇੱਕ ਖੜ ਜਾਓ ਨਵੇਂ ਵਲੌਗ 'ਚ।
ਨਵੇਂ ਵਲੌਗ 'ਚ। ਇਹ ਬੇਬੀ ਜੀ ਇਕੱਠੀ ਕਰੀ ਆ।
ਹਾਂਜੀ,
ਕੁਛ ਵੀ ਨਹੀਂ।
ਤੇ ਮਿਲੋ ਕੁੜੀ ਨੂੰ।
ਹਾਏ।
ਵਿਆਹ ਤੋਂ ਬਾਅਦ ਇਹ ਹੈਗਾ ਤੀਜਾ ਦਿਨ, ਪਰ ਸਾਡਾ ਕੋਲਡ ਤੇ ਕਫ ਹਾਲ ਤੱਕ ਸੈੱਟ ਨਹੀਂ ਹੋਇਆ।
ਹਮ ਖਾਊਂ ਖਾਊਂ ਤਾਂ ਕਰ ਰਹੇ ਹਾਂ ਕਿਉਂਕਿ ਆਪਣਾ ਨਾ ਪਤਾ ਨਹੀਂ ਯਾਰ, ਇਸ ਵਾਰ ਮੈਨੂੰ ਬਾਹਲੀ ਗੰਦੀ ਉਹ ਹੋਊਗੀ, you know ਖਾਂਸੀ ਕਫ ਬਾਹਲੀ ਗੰਦੀ ਹੋ ਗਈ।
ਅਸੀਂ ਖਾਉਂ ਖਾਉਂ ਕਰਦੇ ਹੀ ਰਹਿੰਦੇ ਹੁੰਦੇ ਆ। ਠੰਡ ਲੱਗ ਗਈ, ਠੰਡ ਲੱਗ ਗਈ, ਸਿੱਧਾ ਕਹਿ।
ਠੰਡ ਲੱਗ ਗਈ ਕਹਿ ਲਓ, ਮੰਨ ਲਓ।
ਹੂੰ ਤੇ ਮੈਂ ਰੈਡੀ ਆ। ਕਿਉਂ? ਕਿਉਂਕਿ ਠੀਕ ਲੱਗ ਰਿਹਾ ਨਾ? ਹਾਂ, ਮੈਂ ਰੈਡੀ ਆ। ਮੈਂ ਜਾ ਰਿਹਾ ਗਾਣੇ ਤੇ, ਗਾਣੇ ਦਾ ਸ਼ੂਟ ਹੈ। ਓਏ ਟੋਪੀ ਨਹੀਂ, ਗਾਣੇ ਦਾ ਸ਼ੂਟ ਹੈ, ਦੀਪ ਦੇ ਗਾਣੇ ਦਾ ਸ਼ੂਟ ਹੈ। ਸੋ ਅੱਜ ਸ਼ੂਟ ਵੀ ਹੈ ਵੈਸੇ ਵੀਡੀਓ ਦਾ, ਅੱਜ ਆਪਣੇ ਗਾਣਾ ਵੀ ਕਰਨਾ ਸ਼ੂਟ ਅੱਜ, ਅੱਜ ਵੀਡੀਓ ਵੀ ਸ਼ੂਟ ਕਰਨੀ ਹੈ ਅੱਜ, ਅੱਜ ਹੀ ਐਡਿਟ ਕਰਕੇ ਕੱਲ ਅਪਲੋਡ ਕਰਨੀ ਹੈ। So this is very very busy day. So she is free till two three P M, then we will shoot the video. Okay, ਮੇਰੇ ਆਉਂਦੇ ਨੂੰ
Yes, ਰੈਡੀ ਹੋ ਕੇ ਰਹਿਣਾ।
ਦੋਨੇ ਜਾਣੀਆਂ ਨੇ,
ਮੈਂ ਤਾਂ ਆਪ ਬਿਮਾਰ ਹੋ ਗਈ ਸੀ ਕੱਲ। ਵੈਸੇ ਸ਼ੂਟ ਦਾ ਆਪਣਾ ਕੱਲ ਸੀਗਾ, ਕੱਲ ਕੱਲ ਮੇਨ ਐਕਟਰ ਹੀ ਬਿਮਾਰ ਹੋ ਗਿਆ।
ਪਰ ਦੋਨੇ ਬਿਮਾਰ ਹੋ ਕੇ ਬਹਿ ਗਈਆਂ। ਨਹੀਂ, ਮੈਂ ਦੱਸਦਾ, ਦਿਨ 'ਚ ਸ਼ੂਟ ਕਰਨਾ ਸੀ, ਮੰਮੀ ਬਿਮਾਰ। ਮੈਂ ਕਿਹਾ ਰਾਤ ਨੂੰ ਕਰ ਲਾਂਗੇ, ਸ਼ਾਮ ਨੂੰ ਕਰ ਲਾਂਗੇ, ਸ਼ਾਮ ਨੂੰ ਆ ਬਿਮਾਰ, ਮਤਲਬ ਕੋਲਡ ਕਫ। ਮੰਮੀ ਨੂੰ ਫੀਵਰ ਹੋ ਗਿਆ ਸੀ, ਪਰ ਇਹਨੂੰ ਸਿਰਫ ਕੋਲਡ ਕਫ ਹੋਇਆ।
ਜਦੋਂ ਤਾਂ ਖੜੀ ਵੀ ਨਹੀਂ ਹੋਇਆ ਯਾਰ, ਤੈਨੂੰ ਚੱਕਰ ਆਣ ਐ ਹੋਵੇ ਬਸ। ਹੁਣ ਮੈਂ ਅਹ, ਸੁੱਖ ਨਾਲ ਠੀਕ ਆ।
ਚਲ ਹੁਣ ਦੋਨੋਂ ਬੈਟਰ ਨੇ, ਤਾਂ ਅੱਜ ਆਪਾਂ ਵੀਡੀਓ ਕਰਾਂਗੇ। ਸੋ ਪਹਿਲਾਂ ਮੈਂ ਗਾਣੇ ਦਾ ਸ਼ੂਟ ਕਰਨਾ ਜਾ ਕੇ। ਚਲੋ ਮੈਂ ਹੁਣ ਤੁਹਾਨੂੰ ਉੱਥੇ ਜਾ ਕੇ ਹੀ ਦਿਖਾਣਾ, ਕਿਉਂਕਿ ਲੇਟ ਹੋ ਗਿਆ ਮੈਂ। ਓਕੇ, ਚਲੋ ਆ ਜਾਓ।
ਕਰ ਆ ਸੀਟ ਤੋਂ ਜੈਕਟ ਨੀਚੇ ਕਰ ਆਪਣੀ।
Jacket jacket
normal ਤੋਂ ਬਣਾਵਾਂ, ਸਿਨੇਮੈਟਿਕ ਤਾਂ ਨਹੀਂ ਕਰਾਉਣਾ?
ਓ ਹੌਲੀ ਚਲਾ ਲਾ।
ਕੀ ਕਰ ਰਹੇ ਆ ਬਈ?
ਹਾਂ,
ਹੈਂ ਓਏ, ਕੀ ਕਰ ਰਹੇ ਆ?
ਹਾਂ, ਅੱਜ ਆਪਾਂ ਸ਼ੂਟ ਕਰ ਰਹੇ ਹਾਂ।
ਮਤਲਬ ਕੈਮਰੇ ਤੋਂ ਕੈਮਰਾ ਦਿਖਾ ਰਿਹਾ ਤੁਹਾਨੂੰ ਮੈਂ। ਹਾਂ,
ਕੈਮਰਾ ਦਾ ਕੈਮਰਾ ਦਿਖਾ ਰਿਹਾ।
ਠੀਕ ਹੈ, ਬਸ ਕਲਰ ਮੇਰਾ ਸਹੀ ਆਣਾ ਚਾਹੀਦਾ।
ਹੁਣ ਦੱਸੋ ਕਿਵੇਂ ਕਰੀ ਯਾਰ, ਕੁਝ ਨਹੀਂ ਦਿਖਾਉਂਦਾ।
ਇਹ ਸਾਡਾ ਯੂਥ ਸਿੰਗਰ, ਇਹਨੂੰ ਤਾਂ ਤੁਸੀਂ ਜਾਣਦੇ ਹੀ ਹੋ।
ਕੀ ਖਰੀਦਣਾ ਅਮਨ?
ਬਾਰ ਬੰਦੇ ਬਿਸਕੁਟ ਕਹਿ ਰਿਹਾ ਵੀਰਾ।
ਦੀਪ, ਕੀ ਲੈਣਾ ਓਏ?
ਆ ਦੇਖੋ ਇਹ ਕਾਲੇ ਮਾਲ ਵਾਸਤੇ ਕਾਲੀ ਡੱਬੀ।
ਬਾਰ ਬੰਦੇ ਬਿਸਕੁਟ।
ਇਹ ਉਹੀ ਵਾਲੀ ਹੈ ਜਿਹੜੀ ਮੇਰੇ ਕੋਲ ਮਾਊਥ ਫਰੈਸ਼ਨਰ ਹੈ।
ਉਹ ਇਹ ਨਹੀਂ ਲੈਣੀ, ਸਿਲਵਰ ਵਾਲੀ ਲੈਣੀ ਆਪਾਂ
ਗੋਲ ਜੀ।
ਕੀ ਲੈ ਰਿਹਾ?
ਡੱਬੀ ਕਮਾਲ ਵਾਲੀ।
ਮਾਲ ਵਾਲੀ ਔਰ ਉਹ ਚਾਂਦੀ ਦੀ ਉੱਥੋਂ ਬਣਾਉਣ ਬਣਵਾਉਣੀ ਪਈ ਉਹਦਾ।
ਨਸ਼ੇੜੀ ਆ ਇਹ ਯਾਰ ਵੀਰੇ, ਨਸ਼ੇੜੀ ਆ ਇਹ। ਪਹਿਲੇ ਜਿਮ ਪਹਿਲੇ ਤੋੜ ਲੱਗ ਰਹੀ ਹੈ ਨਾ।
ਦੀਪ ਦੇਖ ਲੈ। ਦੀਪ, ਮੈਂ ਤਾਂ ਨਹੀਂ ਸੁਣਦਾ,
ਨਹੀਂ, ਉਹ ਗਾਣੇ ਦੀ ਵਾਸਤੇ ਤੇ।
ਉਹ ਉੱਥੇ ਬੁਲਾਓ ਯਾਰ।
ਹਾਂਜੀ, ਦਿਖਾਈ ਕਿਹੜੇ ਆ?
ਕਹਿੰਦਾ ਗਾਣੇ 'ਚ ਤਾਂ ਮੈਂ ਖਾ ਲੈਣਾ, ਕਹਿੰਦਾ ਉਦਾਂ ਵੀ ਮੈਨੂੰ ਤੋੜ ਲੱਗ ਰਹੀ, ਕਹਿੰਦਾ ਮੈਂ ਨਾ ਡਿੱਗ ਰਿਹਾ ਸਿਰ ਸਿਰੇ, ਐਨਰਜੀ ਜੀ ਨਹੀਂ ਆ ਰਹੀ, ਕਹਿੰਦਾ ਵੀਰੇ
ਇੱਕ ਮਿੰਟ ਆਇਆ ਮੈਂ।
ਐਕਟਿਵ ਨਹੀਂ ਹੈ ਕਹਿੰਦਾ।
ਐਨਰਜੀ ਨਹੀਂ ਆ ਰਹੀ।
ਕਹਿੰਦਾ ਜੇ ਐਕਟਿਵ ਹੁੰਦੇ ਨਾ ਹੁਣ ਨੂੰ ਦੋ ਦੋ ਜਗ੍ਹਾ ਲੋਕੇਸ਼ਨ ਸ਼ੂਟ ਨਿਬੜੇ ਹੁੰਦੇ, ਇੱਕ ਦੀ ਨਿਬੜੀ ਹਾਲ ਤੱਕ।
ਹਾਂ ਬਿਲਕੁਲ, ਨੀਂਦ ਤਾਂ ਪਹਿਲੇ ਆ ਰਹੀ ਹੈ ਮੈਨੂੰ।
ਤਾਂ ਹੀ ਤਾਂ ਇਹ ਪਿੱਛੇ ਕਰੀ ਜਾ ਰਿਹਾ ਦੀਪ ਦੀਪ ਦੀਪ।
ਸਮਾਨ ਇਕੱਠਾ ਕਰਨ ਲੱਗੇ ਹੋਏ ਨੇ ਕਿ ਇੱਕ ਬਿਲਿੰਗ ਦਾ ਸੀਨ ਆ, ਬਿੱਲ ਬਣਵਾਉਣਾ ਤੇ ਸੀਨ ਕਰਨਾ।
ਅਮਨ ਦੀਪ ਨੂੰ ਕਹਿੰਦਾ ਸ਼ੈਂਪੀ ਵੀ ਪੀ ਕੇ ਲੈ ਲਾ ਆਪਾਂ
ਹੋਰ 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 ਉਹ ਮੈਗੀਆਂ ਕਿਹਨੇ ਲੈ ਲਈਆਂ?
ਵੀਰੇ ਫੋਟੋ ਦਿਖਾਓ, ਮੇਰੀ ਫੋਟੋ ਹੋਣੀ ਹੈ ਇਹ ਚ,
ਤੁਹਾਡੀਆਂ ਫੋਟੋਆਂ। ਹਾਂ,
ਘਰ ਲੈ ਕੇ ਜਾਣੀ।
ਦੇਖਿਓ ਜਰਾ।
ਇਹ ਤਾਂ ਅਮਨ ਦੀਆਂ ਨੇ।
ਹੂੰ ਆ ਰਹੀ।
ਆ ਗਈ ਇੱਕ, ਆ ਰਹੀ।
ਬਵਨ ਵੀਰੇ, ਤੁਸੀਂ ਇੱਕ ਚੀਜ਼ ਨਹੀਂ ਦਿਖਾਈ, ਇੱਧਰ ਮੋਮੋਜ਼ ਵੀ ਮਿਲਦੇ ਆ।
ਕਿਹੜੀ ਹੈ?
ਓਏ ਗਾਰੀ ਆ ਰਹੀ।
ਕਿੱਥੇ?
ਆਹ ਦੇਖੋ, ਆਹ ਮੋਮੋਜ਼ ਮਿਲਦੇ ਆ ਉਰੇ।
ਇਹਦਾ ਗੋਲ ਗੱਪੇ ਨੇ।
ਓਏ ਹੋ, ਪਿੱਛੇ ਮੋਮੋਜ਼ ਵੀ ਸਟੀਮ ਮੋਮੋਜ਼ ਵੀ ਮਿਲਦੇ ਨੇ।
ਅੱਛਾ, ਸਟੀਮ ਸਟੀਮ ਵਾਸਤੇ। ਠੀਕ ਆ ਠੀਕ ਆ ਠੀਕ ਆ ਠੀਕ ਆ। ਮੈਂ ਕੱਲ੍ਹ ਹੀ ਖਾਏ ਨੇ ਹਲੇ, ਪਰ ਫਰਾਈ ਵਾਲੇ ਖਾਏ ਨੇ ਮੈਂ।
ਤੁਸੀਂ ਇੱਕ ਚੀਜ਼ ਉਹ ਦੇਖੋ, ਉਰੇ ਮੈਗੀ, ਪਿੱਛੇ ਨੇਲ ਪੇਂਟ। ਕ੍ਰੀਏਟੀਵਿਟੀ ਦੇਖੋ ਅੱਗੇ, ਆਸ਼ੀਸ਼ ਦੀ ਕ੍ਰੀਏਟੀਵਿਟੀ ਦੇਖੋ, ਅੱਗੇ ਮੈਗੀ, ਪਿੱਛੇ ਨੇਲ ਪੇਂਟ।
ਓ ਓ ਮਾਈ ਗॉड,
ਨਹੀਂ
ਅੱਛਾ, ਉਰੇ ਨੇਲ ਪੇਂਟ, ਉਸ ਤੋਂ ਅੱਗੇ ਹਲਦੀ।
ਜਲਦੀ ਹੋ ਰਹੀ।
ਅੱਛਾ, ਅੱਗੇ ਹਲਦੀ ਨਾਲ ਫੇਸ ਵਾਸ਼, ਉਹ ਫੇਸ ਵਾਸ਼ ਨਾਲ ਡੀਓ,
ਨਹੀਂ, ਨੀਚੇ ਆ ਫਿਰ।
ਸਾਰਾ ਕੁਝ ਹੈ ਕਹਿੰਦੇ, ਆਲ ਇਨ ਵਨ।
ਥੱਲੇ ਭਾਂਡੇ ਵੀ ਧੋਵੋ। ਦੇਖੋ, ਉਹ ਕਹਿੰਦੇ ਨਹੀਂ ਨਹੀਂ, ਉਹ ਕਹਿੰਦੇ ਪਹਿਲਾਂ ਘਰ ਘਰ ਵਾਲੇ ਨੂੰ ਨਹੀਂ ਮਨਾਣਾ, ਪਹਿਲਾਂ ਨੇਲ ਪੇਂਟ ਲਓ, ਠੀਕ ਹੈ, ਫਿਰ ਉਹਦੇ ਨਾਲ ਕੰਮ ਵੀ ਕਰਾਉਣਾ ਪੈਣਾ, ਫਿਰ ਉਹਦੇ ਵਾਸਤੇ ਜ਼ਖਮਾਂ ਤੇ ਲਾਉਣ ਵਾਸਤੇ ਹਲਦੀ ਵੀ ਚਾਹੀਦੀ, ਹਲਦੀ ਨਾਲ ਦੁੱਧ ਵੀ ਹੋ ਗਏ, ਤਾਂ ਇਹ ਤਾਂ ਜ਼ਖਮ ਭਰੇਗੇ।
ਸਾਰਾ ਕੁਝ। ਹਾਂ, ਜ਼ਖਮਾਂ ਤੇ ਲੱਗ ਹਲਦੀ ਵੀ ਚੀਜ਼ਾਂ ਨੇ ਯਾਰ, ਹਨਾ? ਹਾਂ, ਸਮਝ ਗਿਆ ਮੈਂ, ਠੀਕ ਹੈ।
ਮੈਂ ਇਹ ਦੇਖੋ ਸਾਰੀ ਪਲੈਨਿੰਗ ਕਰ ਲਈ।
ਹਿੰਟ ਹਿੰਟ।
ਉਹਦੇ ਨੀਚੇ ਫਿਰ ਚਾਵਲ ਪਏ, ਦੇਸੀ ਘੀ ਵੀ ਪਿਆ, ਫਿਰ ਐਨਰਜੀ ਵੀ ਚਾਹੀਦੀ ਹੈ ਲੜਨ ਵਾਸਤੇ।
ਹਾਂ, ਹਨਾ, ਸਾਰਾ ਕੁਝ ਸਮਾਨ ਪਿਆ ਯਾਰ। ਫਿਰ ਸਾਬਣ ਆ ਗਏ।
ਚਲੋ ਹੁਣ ਤੁਸੀਂ ਫੋਟੋ ਦੇਖ ਲੈਣ ਕੈਮਰੇ 'ਚ। ਇਹ ਫੋਟੋ ਦੇਖਣ ਵਾਸਤੇ ਮੈਨੂੰ ਇੰਸਟਾ ਤੇ ਫੋਲੋ ਕਰ ਲਓ, at the rate T M Bawan. Okay, promotion ਵੀ ਕਰ ਦਿੰਦੇ ਹੁੰਦੇ ਵਿੱਚ ਆਪਾਂ।
ਇੱਕ ਵਾਰੀ ਵੀਰੇ ਨਾਲ ਤਾਂ ਅਮਨ ਵੀਰੇ ਨਾਲ, ਅਮਨ ਵੀਰੇ
ਜਿਹੜਾ ਉਹਦੇ ਤੋਂ ਚਿਪਸ ਗਏ ਉਹਦੀ ਸ਼ਕਲ ਆਣੀ ਚਾਹੀਦੀ ਹੈ। ਮੇਰਾ ਜੱਸੂ ਜੱਸੂ ਮੇਰਾ ਜੱਸੂ।
ਕਿਵੇਂ?
ਆ ਜਾਓ ਅਮਨ ਵੀਰੇ, ਆ ਜਾਓ।
ਚਲੋ ਪਰ ਸ਼ੂਟ ਨਿਬੜ ਗਿਆ, ਆਪਾਂ ਚੱਲਦੇ ਆਂ ਬਾਹਰ। ਤੇਲ ਪਾਉਣ ਲੱਗਾ ਮੁੰਡਾ।
ਤੇਲ ਤੇ ਲੱਗ ਗਏ ਪੰਪ ਤੇ। ਚਲੋ
ਪ੍ਰੀਤ ਬਿਮਾਰ ਸਟਾਰਟ।
ਕਈਆਂ ਦੀ ਮੱਚੀ ਜਾਂਦੀ ਬਾਹਲੀ ਆ, ਪਾਣੀ ਕੰਪਲੀਟ ਤਾਈਓ ਰਹਿਣ ਲੱਗ ਪਏ, ਸਾਡਾ ਚੱਲੀ ਜਾਵੇ ਦੋ
ਬੋਲ ਬੋਲ।
ਆ ਜ਼ੁਲਫਾਂ ਕਿਹੜੀਆਂ ਇੰਨੀ ਲੰਬੀ ਲੰਬੀਆਂ ਰੱਖ ਰੱਖੀਆਂ ਨੇ।
ਉਹ ਨਹੀਂ, ਵਿੱਚ ਹੀ ਸ਼ੇਕ, ਵਿੱਚ ਹੀ ਸ਼ਨੀ ਦਿਓਲ।
ਓਏ ਅਸੀਂ ਸ਼ੇਕ ਹੁੰਨੇ ਆ ਪਿੰਡ ਦੁਬਈ
ਕਿੱਥੇ ਰਹੇ?
ਸ਼ੇਕ ਨਹੀਂ ਹੁੰਦੇ, ਇਹ ਕੁਝ ਹੋਰ ਹੁੰਦੇ ਆ।
ਬਿਸ਼ਨ ਨਗਰ ਵਾਲੇ ਸ਼ੇਕ ਨੇ ਇਹ।
ਉਹ ਓਏ ਉਹ ਵਾਲੀ ਗੱਲ ਹੋ ਗਈ।
ਹਾਂਜੀ ਗਾਇਜ਼,
ਉਧਰ ਜਾ ਕੇ ਕਹਿੰਦਾ ਭਈਆ ਜੀ ਬਿਲ ਸ਼ੇਕ ਨਹੀਂ ਬਣਾਇਆ।
ਤੇ ਆਪਣਾ ਸ਼ੂਟ ਨਿਬੜ ਗਿਆ, ਠੀਕ ਆ। ਤੇ ਸਾਰਾ ਦਿਨ ਹੋ ਗਿਆ, ਗਿਆਰਾਂ ਵਜੇ ਦਾ ਆਏ ਹੋਏ ਆ, ਹੁਣ ਸ਼ੂਟ ਨਿਬੜਿਆ ਜਾ ਕੇ। ਮੌਜ ਮਸਤੀ ਕਰ ਰਹੇ ਨੇ ਮੁੰਡੇ ਹੁਣ ਤਾਂ। ਚਲੋ ਹੁਣ ਆਪਾਂ ਚੱਲਦੇ ਘਰੇ, ਵੀਡੀਓ ਸ਼ੂਟ ਕਰਨ ਵਾਲੇ ਸੱਤ ਸਾਢੇ ਅੱਠ ਵੱਜ ਗਏ ਸ਼ਾਇਦ। ਚਲੋ
ਬਾਬੂ ਜੀ, ਰੰਦਾ ਲਗਾना है, ਕਾਥਾ ਲਗਾना है? ਉਹ ਯਾਰ ਬਲੌਗ ਹੈ, ਤੂੰ ਕਦੀ ਤਾਂ ਪਰਵਾਹ।
ਸਸਤਾ ਸ਼ੇਕ।
ਵੀਰੇ ਨੇ ਘਰੇ ਜਾਣਾ, ਜਲਦੀ ਕਰ।
ਜਾਣਾ ਜਾਣਾ ਮੈਂ ਘਰੇ ਜਾਣਾ।
ਉਹ ਖੜ ਜਾਓ, ਵੀਰਾ ਕਾਹਨੂੰ ਵਲੌਗ ਬਣਾ ਰਿਹਾ, ਫੋਨ ਵੀ ਤਾਂ ਮਾਰਨਾ ਇੱਥੇ।
ਅੱਛਾ ਕੋਈ ਨਹੀਂ ਕੋਈ ਨਹੀਂ, ਹੁਣੀ ਮਾਰਨਾ ਹੁਣ,
ਓ ਯਾਰ, ਉਹ ਤਾਂ ਆਰਾਮ ਤੋਂ ਵੀ ਹੋ ਜਾਏਗਾ, ਤੂੰ ਸੀਨ ਕਿਉਂ ਖਰਾਬ ਕਰ ਰਿਹਾ ਹੈ?
ਉਹ ਅਲੱਗ ਸ਼ਾਟ ਹੋ ਜਾਏਗਾ ਤਾਂ।
ਨਹੀਂ, ਉਹ ਮੈਂ ਫਿਰ ਹੁਣ ਇਕੱਠਾ ਹੀ ਕਰ ਦੂੰ, ਐਵੇਂ ਬੈਠਾ ਉਹਨਾਂ ਦੇ।
ਆ ਦੇਖ ਓਏ।
ਓਏ ਗੈਸ ਨਾ ਛੱਡਦੀ।
ਬਬਨ ਵੀਰੇ
ਸ਼ੂਟ ਚੱਲ ਰਿਹਾ ਬਾਈ।
ਬਸ ਇੱਕ ਵਾਈਟ ਲੈ ਲਓ ਹੁਣ।
ਮੈਨੂੰ ਅੱਧਾ ਘੰਟਾ ਕਹਿ ਕੇ ਬੁਲਾਇਆ ਸੀਗਾ ਬੰਦੇ ਨੇ।
ਹੈ
ਅੱਧਾ ਘੰਟਾ ਕਿਹਾ ਸੀ, ਡੇਢ ਦੋ ਘੰਟੇ ਹੋ ਗਏ।
ਯਾਰ ਹਸਾਈ ਬੜਾ ਜਾਂਦੇ ਨੇ।
ਮੈਨੂੰ ਤਾਂ ਮੈਨੂੰ ਤਾਂ ਪੰਜ
ਲਾਈਟ ਕਵਰ ਕਰੀ ਲੱਤ ਨਾਲ।
ਲਾਈਟ ਯਾਰ। ਚਲੋ ਵੀਰੇ, ਵਾਈਟ ਉੱਪਰੋਂ ਕਰ।
ਓਏ ਤੂੰ ਉੱਧਰ ਨੂੰ ਕਰ ਕਿਤੇ ਗੈਸ ਛੱਡੇ।
ਓਏ ਫੋਨ ਕਦੋਂ ਮਾਰਾਂ?
ਬਸ ਹੁਣ ਦੋ ਮਿੰਟ ਤੱਕ।
ਠੀਕ ਹੈ।
ਬਸ ਹੁਣ ਨਹੀਂ ਮਾਰਿਓ।
ਚਾਰ ਵਜੇ ਕਿਹਾ ਸੀ ਮੈਂ।
ਕਿਵੇਂ ਕਿਵੇਂ ਦੁਬਾਰਾ ਬੋਲਾਂ ਹੁਣ?
ਮੈਂ ਇਹ ਤੁਹਾਨੂੰ ਤੁਹਾਡੇ ਘਰ ਹੀ ਨਾ ਸ਼ੂਟ ਕਰ ਰਿਹਾ ਤੁਹਾਡਾ ਬੱਬਲ।
ਅੱਜ ਸ਼ੂਟ ਸੀ ਆਪਣਾ ਵੀਡੀਓ ਦਾ। ਹਾਂ।
ਹਾਂਜੀ, ਉਸ ਤੋਂ ਬਾਅਦ ਇਹ ਬੰਦਾ ਕਹਿੰਦਾ ਮੈਂ ਚਾਰ ਵਜੇ ਫ੍ਰੀ ਹੋ ਗਿਆ, ਆ ਜਾ। ਮੈਂ ਚਾਰ ਵਜੇ ਤੋਂ ਸਾਢੇ ਚਾਰ ਵਜੇ ਆਇਆ ਮੈਂ।
ਹਾਂ।
ਸ਼ੂਟ ਕਿੰਨੇ ਵਜੇ ਸਟਾਰਟ ਹੋਇਆ ਜੀ ਆਪਣਾ? ਸਾਢੇ ਸੱਤ ਵਜੇ। ਇਹ ਬੰਦੇ ਨੇ ਇੱਕ ਘੰਟੇ ਲਈ ਬੁਲਾਇਆ ਸੀ ਤੇ ਤਿੰਨ ਘੰਟੇ ਦੀ ਪੇਮੈਂਟ ਹੁਣ ਆਪਾਂ ਜ਼ਿਆਦਾ ਲੈਣੀ ਹੈ ਇਹਦੇ ਕੋਲ।
ਹੈਂ?
ਆਹ ਦੇਖੋ, ਇੱਕ ਝੋਟਾ ਬੁਲਾਇਆ, ਬੈੱਡ ਵੀ ਗਾਲਾਂ ਕਰਦੇ ਇਹਨੂੰ।
ਚਲੋ ਫਿਰ ਆ ਰਿਹਾ ਇੱਥੇ ਦੇਖਿਓ।
ਹਾਂ ਹਾਂ।
ਕਿੰਨੇ ਟਾਈਮ ਤੱਕ ਪੈਕ ਪੈਕਅਪ ਪੈਕਅਪ ਕਿੰਨੇ ਟਾਈਮ ਤੱਕ?
ਹੁਣੀ ਹੁਣੀ।
ਹੁਣੀ ਕਰ ਦਈਏ।
ਚਲੋ ਓਏ।
ਪੈਕਅਪ ਹੋ ਗਿਆ।
ਜੈਕਟ ਪਈ ਸੀ ਯਾਰ ਉਹਦੇ ਵਿੱਚ, ਜੈਕਟ ਘੁਮਾਤੀ।
ਆ ਲੈ ਆ ਸੀ ਆਈ ਪਈ ਸੀ ਉਹ ਜੈਕਟ।
ਅੱਧਾ
ਦੇਖੋ ਜੀ, ਸਾਡੇ ਵੱਲੋਂ ਪੈਕਅਪ ਨਹੀਂ ਹੁੰਦੇ, ਸਾਡੇ ਵੱਲੋਂ
ਪੈਕ ਅਪ ਹੁੰਦੇ ਨੇ।
ਪੈਕਅਪ ਥੱਲੇ ਗੇਰਤੀ।
ਚਲੋ ਚਲੋ ਚਲੋ।
ਦੁਬਾਰਾ।
ਹਾਂ, ਤਿੰਨ ਦੋ ਇੱਕ ਸਟਾਰਟ।
ਉਹ ਯਾਰ ਚਲੋ ਹੁਣ ਤਾਂ ਸਹੀ ਸੀ ਉਹ, ਤੁਸੀਂ ਵੀ ਹੱਸਣ ਲੱਗ ਗਏ, ਲਾਈਟ ਵੀ ਬੰਦ ਹੋ ਗਈ, ਲਾਈਟ ਵੀ ਲਾਤੀ, ਹਨੇਰਾ ਹੋ ਗਿਆ ਹਨੇਰਾ।
ਮੈਂ ਕੋਈ ਬੋਲਣ ਵਾਲਾ ਮੈਂ ਕਰਾ ਦੇ ਯਾਰ ਦੀਪ ਨੇ ਕੱਲ।
ਕਿੰਨਵਾ ਟੇਕ ਹੈ? ਕਿੰਨਵਾ ਟੇਕ ਹੈ?
ਚੌਥਾ।
ਚੌਥਾ ਕਿ ਪੰਜਵਾਂ? ਪੰਜਵਾਂ ਟੇਕ ਹੈ।
ਚਲੋ ਚਲੋ ਯਾਰ।
ਮੇਰੀ ਕੋਈ ਗਲਤੀ ਨਹੀਂ ਕੈਮਰਾਮੈਨ ਦੀ।
ਮੈਨੂੰ ਉਧਰ ਫੇਸ ਦੇ ਦੇਖਿਆ
ਟੇਕ ਪਤਾ ਕੀ ਹੈ? ਸਿਰਫ ਜੈਕਟ ਜੈਕਟ ਪਾਣੀ ਹੈ ਬਸ, ਸਿਰਫ ਜੈਕਟ ਪਾਣੀ ਹੈ।
ਜੈਕਟ ਪਾਣੀ ਤੇ ਜੈਕਟ ਨਹੀਂ ਮਿਲੀ।
ਜੈਕਟ ਪਾ ਕੇ ਇਹਨਾਂ ਨੂੰ ਠਾਲਣਾ ਬਸ, ਇਹਨਾਂ ਨੂੰ।
ਬਸ ਹੋ ਗਿਆ ਸੀ, ਹੋ ਗਿਆ ਸੀ, ਹੋ ਗਿਆ ਯਾਰ।
ਚਲੋ ਯਾਰ, ਹੁਣ ਤਾਂ ਮੈਂ ਕੁਛ ਕੀਤਾ ਵੀ ਨਹੀਂ।
ਕਰਦਾ ਕਰਦਾ।
ਯਾਰ ਫੋਨ ਹੀ ਹਿਲਾਦਾ ਵੀ ਉਸਤਾਦ ਜੀ, ਇੰਨਾ ਵਧੀਆ ਸੀਨ ਹੋਇਆ ਸੀ, ਆ ਦੇਖਿਓ।
ਤੂੰ ਬੋਲਣ ਲੱਗੇ ਸੀ ਨਾ ਕੁਝ।
ਲੈ ਫੋਨ ਹੀ ਹਿੱਲ ਗਿਆ।
ਉਹ ਦੀਪ ਤੂੰ ਹੱਸਣਾ ਨਹੀਂ ਯਾਰ, ਜੋ ਮਰਜ਼ੀ ਬੋਲੀਏ ਆਪਾਂ ਯਾਰ।
ਹਾਂ।
ਮੈਂ ਤਾਂ ਹੱਸਿਆ ਹੀ ਨਹੀਂ, ਕੈਮਰਾ ਕੈਮਰਾ ਉਹ ਕਰਤਾ।
ਆ ਬਸ ਇਹ ਕੈਮਰਾ ਕੈਮਰਾ ਔਨ ਹੀ ਰੱਖਿਓ।
ਦਿਹਾੜੀ ਕੱਟ ਲਈ ਤੂੰ।
ਵੀਰੇ ਮੈਂ ਯਾਰ ਜਾਣਾ, ਸੱਚੀ ਕਹਿ ਰਿਹਾ, ਨੌ ਵਜੇ ਪੀਜੀ। ਪਰਦੇ ਵਾਲੀ ਗੱਲ ਆ ਕਸਮ ਯਾਰ।
ਲਾਈਟ ਬੰਦ ਹੋ ਗਈ।
ਚਲੋ ਸਵਾ ਅੱਠ ਹੋ ਗਏ ਬਈ।
ਵੀਰੇ ਪੰਦਰਾਂ ਮਿੰਟ ਦਾ ਸ਼ੂਟ ਰਹਿ ਗਿਆ।
ਉਹ ਡਾਇਲੌਗ ਤਾਂ ਮਾਰਦੇ ਕੀ ਸੀ? ਟੱਟੀ ਹੋ ਜਾਊਗਾ।
ਰਹਿਣ ਦੋ ਮਿਸ਼ੂ ਵੀਰੇ, ਤੁਸੀਂ ਲੇਟ ਹੋ ਜਾਓਗੇ।
ਉਹ ਬੋਲੇ ਬੜੇ ਘੈਂਟ ਤਰੀਕੇ ਨਾਲ।